ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦੁਰ ਸਾਹਿਬ ਜੀ ਦੇ ਸ਼ਲੋਕਾਂ ਸ਼ਲੋਕ ਮਹੱਲਾ ਨਾਵਾਂ ਦੇ ਤੀਜੇ ਸ਼ਲੋਕ ਦੀ ਵਿਚਾਰ ਕਰਾਂਗੇ। ਤਰਨਾਪੋ ਇਉ ਹੀ ਗਇਓ ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਨੌਵੇਂ ਗੁਰੂ ਨਾਨਕ ਭਾਵ ਸ੍ਰੀ ਗੁਰੂ ਤੇਗ ਬਹਾਦੁਰ ਸਾਹਿਬ ਜੀ ਫਰਮਾਉਂਦੇ ਹਨ ਕਿ ਹੇ ਮਨਾ, ਜਵਾਨੀ ਦਾ ਅਣਮੁੱਲਾ ਸਮਾਂ ਤੂੰ ਇਉਂ ਹੀ ਵਿਅਰਥ ਗਵਾ ਲਿਆ ਹੈ ਅਤੇ ਬੁਢੇਪੇ ਨੇ ਤੇਰੇ ਤਨ ਨੂੰ ਜਿੱਤ ਲਿਆ ਹੈ। ਤੇਰੀ ਉਮਰ ਬੀਤਦੀ ਜਾ ਰਹੀ ਹੈ, ਇਸ ਲਈ ਹੁਣ ਤੇ ਉਸ ਅਕਾਲ ਪੁਰਖ ਹਰੀ ਦਾ ਸਿਮਰਨ ਕਰ, ਉਸ ਦੀ ਆਰਾਧਨਾ ਕਰ। ਬੁਢੇਪੇ ਦਾ ਅਗਲਾ ਪੜਾਅ ਮੌਤ ਹੀ ਹੈ। ਸਾਧ ਸੰਗਤ ਜੀ, ਅਸੀਂ ਉਸ ਅਕਾਲ ਪੁਰਖ ਦੀਆਂ ਫਸਲਾਂ ਹੀ ਹਾਂ। ਕੋਈ ਪਤਾ ਨਹੀਂ ਇਹ ਫਸਲ ਕਦੋਂ ਵੱਢੀ ਜਾਣੀ ਹੈ, ਕਦੋਂ ਮੌਤ ਨੇ ਆ ਘੇਰਾ ਪਾਉਣਾ ਹੈ। ਬਚਪਨ, ਜਵਾਨੀ ਨਹੀਂ ਤੇ ਬੁਢਾਪੇ ਵਿੱਚ ਤੇ ਵੱਢੀ ਹੀ ਜਾਣੀ ਹੈ ਇਹ ਫਸਲ। ਜਦੋਂ ਬਾਬਾ ਬੁੱਢਾ ਜੀ ਪਹਿਲੀ ਵਾਰ ਬਾਰਾਂ ਸਾਲ ਦੀ ਉਮਰ ਵਿੱਚ ਗੁਰੂ ਨਾਨਕ ਜੀ ਨੂੰ ਮਿਲੇ ਸਨ ਤਾਂ ਇਹੀ ਬਚਨ ਕੀਤਾ ਸੀ ਕਿ ਮੁਕਤੀ ਦਾ ਮਾਰਗ ਦੱਸੋ। ਇਹ ਜ਼ਿੰਦਗੀ ਫਸਲ ਦੀ ਨਿਆਈਂ ਹੈ, ਕੋਈ ਪਤਾ ਨਹੀਂ ਮੌਤ ਨੇ ਕਦੋਂ ਆ ਜਾਣਾ ਹੈ ਤੇ ਫਸਲ ਵੱਢ ਲੈਣੀ ਹੈ। ਬਾਬਾ ਜੀ ਦਾ ਨਾਮ ਬੂੜਾ ਰੱਖਿਆ ਸੀ ਮਾਪਿਆਂ ਨੇ, ਪਰ ਗੁਰੂ ਜੀ ਨੇ ਉਹਨਾਂ ਦੀ ਇਹ ਗੱਲ ਸੁਣ ਕੇ ਫਰਮਾਇਆ ਸੀ ਕਿ ਤੇਰੀ ਉਮਰ ਤਾਂ ਬੱਚਿਆਂ ਵਾਲੀ ਹੈ ਤੇ ਗੱਲਾਂ ਤੂੰ ਬੁੱਢਿਆਂ ਵਾਲੀਆਂ ਕਰਦਾ ਹੈ। ਤਾਂ ਉਸ ਦਿਨ ਤੋਂ ਉਹਨਾਂ ਦਾ ਨਾਂ ਬਾਬਾ ਬੁੱਢਾ ਜੀ ਪੈ ਗਿਆ। ਉਹਨਾਂ ਕਿਹਾ ਕਿ ਇੱਕ ਦਿਨ ਖੇਤ ਵਿੱਚ ਪਿਤਾ ਜੀ ਲਈ ਪ੍ਰਸ਼ਾਦਾ ਲੈ ਕੇ ਗਿਆ ਸੀ ਤਾਂ ਦੇਖਿਆ ਕਿ ਸਰਕਾਰੀ ਫੌਜ ਆਈ, ਉਹਨਾਂ ਨੇ ਪੱਕੀ ਫਸਲ ਵੱਢ ਲਈ, ਡੱਡਰੀ ਘੋੜਿਆਂ ਨੂੰ ਚਾਰ ਦਿੱਤੀ ਤੇ ਛੋਟੀ ਫਸਲ ਉਹ ਲਤਾੜ ਗਏ। ਮਨ ਵਿੱਚ ਇਸ ਗੱਲ ਨੇ ਵੈਰਾਗ ਭਰ ਦਿੱਤਾ ਕਿ ਅਸੀਂ ਵੀ ਤਾਂ ਉਸ ਪਰਮਾਤਮਾ ਦੀਆਂ ਫਸਲਾਂ ਹੀ ਹਾਂ, ਕੀ ਪਤਾ ਬਚਪਨ ਜਾਂ ਜਵਾਨੀ ਵਿੱਚ ਕਦੋਂ ਮੌਤ ਆ ਜਾਵੇ, ਨਹੀਂ ਤਾਂ ਬੁਢਾਪੇ ਵਿੱਚ ਤਾਂ ਨਿਸ਼ਚਿਤ ਹੀ ਆ ਜਾਣੀ ਹੈ। ਇਸ ਲਈ ਮਰਨ ਤੋਂ ਪਹਿਲਾਂ ਹੀ ਮੁਕਤੀ ਮਿਲ ਜਾਵੇ ਤਾਂ ਚੰਗਾ ਹੈ। ਗੁਰੂ ਜੀ ਨੇ ਉਹਨਾਂ ਨੂੰ ਸਿੱਖੀ ਦੀ ਦਾਤ ਦਿੱਤੀ ਤੇ ਅੰਤ ਸਮੇਂ ਇਹ ਵਰ ਵੀ ਦਿੱਤਾ ਕਿ ਬੁੱਢਿਆ ਤੇਥੋਂ ਓਹਲੇ ਕਦੇ ਨਾ ਹੋਸਾਂ। ਇਸੇ ਸੰਦਰਭ ਵਿੱਚ ਭਗਤ ਕਬੀਰ ਜੀ ਦਾ ਫੁਰਮਾਨ ਹੈ ਸੂਹੀ ਰਾਗ ਵਿੱਚ ਅੰਗ ਸੱਤ ਸੌ ਬਾਨਵੇਂ ਤੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਵਤਰ ਆਏ ਕਹਾ ਤੁਮ ਕੀਨਾ, ਰਾਮ ਕੋ ਨਾਮ ਨਾ ਕਬਹੂ ਲੀਨਾ, ਰਾਮ ਨਾ ਜਪਹੁ ਕਵਨ ਮਤ ਲਾਗੇ। ਮਰ ਜਾਇਬੇ ਕੋ ਕਿਆ ਕਰੋ ਅਭਾਗੇ। ਰਹਾਉ। ਦੁਖ ਸੁਖ ਕਰ ਕੈ ਕੁਟੰਬ ਜਿਵਾਇਆ, ਮਰਤੀ ਬਾਰ ਇਕ ਸਰ ਦੁਖ ਪਾਇਆ। ਕੰਠ ਗਹਿਨ ਤਬ ਕਰਨ ਪੁਕਾਰਾ, ਕਹਿ ਕਬੀਰ ਆਗੇ ਤੇ ਨਾ ਸਮਾਰਾ। ਭਗਤ ਜੀ ਫਰਮਾਉਂਦੇ ਹਨ ਕਿ ਹੇ ਇਨਸਾਨ, ਹੇ ਮਨੁੱਖ, ਜਨਮ ਧਾਰ ਕੇ ਇਸ ਦੁਨੀਆ ਤੇ ਆ ਕੇ ਤੂੰ ਕੀ ਕੀਤਾ ਹੈ? ਸੁਆਮੀ ਦਾ ਨਾਮ, ਉਸ ਅਕਾਲ ਪੁਰਖ ਦਾ ਨਾਮ ਤੂੰ ਕਦੇ ਵੀ ਉਚਾਰਨ ਨਹੀਂ ਕੀਤਾ, ਕਦੇ ਬੈਠ ਕੇ ਉਸ ਦਾ ਸਿਮਰਨ ਨਹੀਂ ਕੀਤਾ। ਤੂੰ ਸਾਹਿਬ ਦਾ ਸਿਮਰਨ ਨਹੀਂ ਕਰਦਾ, ਤੂੰ ਕਿਹੜੀਆਂ ਮੰਦ ਰੁਚੀਆਂ ਨਾਲ ਜੁੜਿਆ ਹੋਇਆ ਹੈ, ਕਿਹੜੇ ਵਿਸ਼ੇ ਵਿਕਾਰਾਂ ਵਿੱਚ ਲੱਗਿਆ ਹੋਇਆ ਹੈ, ਤੂੰ ਆਪਣੀ ਮੌਤ ਲਈ ਕੀ ਤਿਆਰੀਆਂ ਕਰ ਰਿਹਾ ਹੈ? ਹੇ ਨਿਕਰਮਣ ਬੰਦੇ। ਰਹਾਉ ਠਹਿਰਾਵ, ਰਹਾਉ ਦਾ ਭਾਵ ਹੁੰਦਾ ਹੈ ਠਹਿਰਾਵ। ਤਕਲੀਫ ਅਤੇ ਖੁਸ਼ੀ ਰਾਹੀਂ ਤੂੰ ਆਪਣੇ ਟੱਬਰ ਕਬੀਲੇ ਦਾ ਪਾਲਣ ਪੋਸ਼ਣ ਕੀਤਾ ਹੈ। ਮਰਨ ਵੇਲੇ ਤਾਂ ਆਪਣਾ ਕਸ਼ਟ ਕੱਲਮ ਕੱਲਾ ਹੀ ਸਹਾਰੇਂਗਾ। ਕੰਠ ਗਹਿਨ ਤਬ ਕਰਨ ਪੁਕਾਰਾ। ਜਦੋਂ ਮੌਤ ਦੇ ਫਰਿਸ਼ਤੇ ਨੇ ਤੈਨੂੰ ਗਿੱਚੀਓਂ ਆ ਫੜਿਆ, ਤਦ ਤੂੰ ਚੀਕ ਚਿਹਾੜਾ ਪਾਵੇਂਗਾ। ਕਬੀਰ ਜੀ ਆਖਦੇ ਹਨ ਕਿ ਤੂੰ ਪਹਿਲੋਂ ਹੀ ਕਿਉਂ ਸਾਹਿਬ ਦਾ ਸਿਮਰਨ ਨਾ ਕੀਤਾ ਤੇ ਇਹ ਮਨੁੱਖਾ ਜਨਮ ਵਿਅਰਥ ਹੀ ਗਵਾ ਲਿਆ। ਸੋ ਇਸ ਸ਼ਲੋਕ ਦਾ ਸਮੁੱਚਾ ਭਾਵ ਇਹੀ ਹੈ ਕਿ ਜਵਾਨੀ ਨੂੰ ਵੀ ਸਾਧ ਸੰਗਤ ਜੀ ਮਹਾਂਪੁਰਸ਼ਾਂ ਨੇ ਅੰਮ੍ਰਿਤ ਵੇਲਾ ਹੀ ਮੰਨਿਆ ਹੈ, ਕਿਉਂਕਿ ਇਸ ਉਮਰ ਵਿੱਚ ਜੋ ਅਸੀਂ ਨਾਮ ਸਿਮਰਨ ਕਰ ਸਕਦੇ ਹਾਂ, ਉਹ ਅੱਗੇ ਬੁਢਾਪੇ ਵਿੱਚ ਨਹੀਂ ਕਰ ਸਕਦੇ। ਸੋ ਇਹ ਵੀ ਇੱਕ ਅੰਮ੍ਰਿਤ ਵੇਲਾ ਹੈ, ਜਵਾਨੀ ਦੀ ਰੁੱਤ, ਇਸ ਵਿੱਚ ਨਾਮ ਜਪੀਏ। ਕਹੋ ਨਾਨਕ ਭਜ ਹਰ ਮਨਾ ਔਧ ਜਾਤ ਹੈ ਬੀਤ। ਹਰ ਸਾਲ, ਮਹੀਨੇ, ਹਫ਼ਤੇ, ਦਿਨ, ਘੰਟੇ, ਇੱਕ ਇੱਕ ਸਾਹ ਨਾਲ ਇਹ ਉਮਰ ਘਟਦੀ ਹੀ ਜਾ ਰਹੀ ਹੈ। ਇਸ ਤੋਂ ਪਹਿਲਾਂ ਕਿ ਸਵਾਸਾਂ ਰੂਪੀ ਪੂੰਜੀ ਖਤਮ ਹੋ ਜਾਵੇ, ਆਪਾਂ ਜਿਉਂਦੇ ਜੀ ਮਰਨਾ ਸਿੱਖ ਲਈਏ, ਉਸ ਪਰਮਾਤਮਾ ਹਰੀ ਦੇ ਲੜ ਉਹਦੇ ਚਰਨੀਂ ਲੱਗ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।